Malwa 'ਚ ਦਾਖਲ ਹੋਈ ਪੰਜਾਬ ਬਚਾਓ ਯਾਤਰਾ। 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀਆਂ ਦਾ ਸ਼ਕਤੀ ਪ੍ਰਦਰਸ਼ਨ। ਕਾਂਗਰਸ ਨੂੰ ਲੱਗਾ ਵੱਡਾ ਝਟਕਾ, ਆਪਣੇ ਹੀ ਕੀਤੇ ਗਏ ਸਰਵੇ ਵਿੱਚ ਹਾਰ ਰਹੀ ਹੈ ਪਾਰਟੀ। ਪੁਲਿਸ ਕੇਸ ਨੂੰ ਲੈ ਕੇ ਲੱਖਾ ਸਿਧਾਣਾ ਨੇ ਦਿੱਤਾ ਜਵਾਬ, ਲੋਕਾਂ ਨੂੰ ਇਕਜੁੱਟ ਹੋਣ ਦੀ ਕੀਤੀ ਅਪੀਲ। ਚੰਡੀਗੜ੍ਹ 'ਚ ਕਿਸਾਨ ਤੇ ਕੇਂਦਰੀ ਮੰਤਰੀਆਂ ਦੀ ਮੀਟਿੰਗ, ਸੀਐਮ ਭਗਵੰਤ ਮਾਨ ਨੇ ਕਿਸਾਨਾਂ ਦਾ ਮਾਮਲਾ ਜ਼ੋਰਦਾਰ ਢੰਗ ਨਾਲ ਕੀਤਾ ਪੇਸ਼। ਸੰਸਦ 'ਚ ਹਰਸਿਮਰਤ ਕੌਰ ਬਾਦਲ ਨੇ ਸਾਧੇ ਆਪ ਅਤੇ ਕਾਂਗਰਸ ਤੇ ਵੱਡੇ ਨਿਸ਼ਾਨੇ। ਸੁਖਬੀਰ ਬਾਦਲ ਦੀ ਅਗਵਾਈ 'ਚ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਕੀਤਾ ਗਿਆ ਹੈ। ਇਸ ਮੌਕੇ ਵੱਡੇ ਇਕੱਠ ਦੇ ਨਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੂਬੇ ਦੀਆਂ ਸੜਕਾਂ ਤੇ ਹਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਦੀ ਯਾਤਰਾ ਦਾ ਮੁੱਖ ਉਦੇਸ਼ ਪੰਜਾਬ ਨੂੰ ਬਚਾਉਣਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਬੋਲੇ ਜਾ ਰਹੇ ਝੂਠ ਉਹਨਾਂ ਦੀ ਪਾਰਟੀ ਦੁਆਰਾ ਅਗਲੇ ਇੱਕ ਮਹੀਨੇ ਦੌਰਾਨ ਬੇਨਕਾਬ ਕੀਤੇ ਜਾਣਗੇ। ਇਸ ਦੇ ਨਾਲ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਯਾਤਰਾ ਮਾਲਵਾ ਵਿੱਚ ਦਾਖਲ ਹੋਈ ਹੈ। ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੋਣ ਵਾਲੇ ਸਰਵੇਖਣਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਇਹਨਾਂ ਸਰਵੇਖਣਾਂ ਰਾਹੀਂ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤ ਸਕਦੀ ਹੈ ਤੇ ਕਿੰਨੀਆਂ ਤੇ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਹੀ ਇੱਕ ਸਰਵੇ ਕਾਂਗਰਸ ਪਾਰਟੀ ਵੱਲੋਂ ਆਪਣੇ ਪੱਧਰ ਤੇ ਕਰਵਾਇਆ ਗਿਆ। ਇਸ ਸਰਵੇ ਮੁਤਾਬਕ ਪਾਰਟੀ ਨੂੰ ਦੇਸ਼ ਦੀਆਂ 553 ਸੀਟਾਂ ਚੋਂ ਸਿਰਫ 100 ਤੋਂ 110 ਸੀਟਾਂ ਤੇ ਹੀ ਜਿੱਤ ਮਿਲਣ ਦਾ ਅਨੁਮਾਨ ਹੈ। ਹਾਲਾਂਕਿ ਇਹ ਅੰਕੜਾ ਪਿਛਲੀ ਲੋਕ ਸਭਾ ਦੇ ਅੰਕੜੇ ਤੋਂ ਲਗਭਗ ਦੁੱਗਣਾ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਨੇ 2019 ਦੀਆਂ ਲੋਕ ਸਭਾ ਚੋਣਾਂ 'ਚ ਸਿਰਫ 52 ਸੀਟਾਂ ਤੇ ਜਿੱਤ ਹਾਸਲ ਕੀਤੀ ਸੀ। ਇਹ ਅੰਕੜਾ ਪਿਛਲੇ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਨਾਲੋਂ ਬਿਹਤਰ ਹੀ ਹਨ, ਕਿਉਂਕਿ ਸਾਲ 2019 ਦੀਆਂ ਲੋਕ ਸਭਾ ਚੋਣਾਂ 'ਚ ਕਾਂਗਰਸ ਨੂੰ ਸਿਰਫ 52 ਸੀਟਾਂ ਤੇ ਜਿੱਤ ਮਿਲੀ ਸੀ, ਜਦਕਿ ਇਸ ਵਾਰ ਅੰਕੜਾ 100 ਤੋਂ ਪਾਰ ਜਾਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਕਾਂਗਰਸ ਪਾਰਟੀ ਇੰਡੀਆ ਅਲਾਇੰਸ ਦੀ ਸਭ ਤੋਂ ਵੱਡੀ ਪਾਰਟੀ ਹੈ। ਜੇਕਰ ਉਸਦੇ ਖੁਦ ਦੇ ਹੀ ਸਰਵੇ ਵਿੱਚ ਇਹ ਹਾਲ ਹੈ ਤਾਂ ਬਾਕੀ ਪਾਰਟੀਆਂ ਦਾ ਹਾਲ ਇਸ ਤੋਂ ਵੀ ਬੁਰਾ ਹੋ ਸਕਦਾ ਹੈ। ਇਸ ਸਰਵੇ ਤੋਂ ਇਹ ਵੀ ਸਾਬਿਤ ਹੁੰਦਾ ਹੈ ਕਿ ਆਗਾਮੀ ਲੋਕ ਸਭਾ ਚੋਣਾਂ 'ਚ ਦੇਸ਼ 'ਚ ਇੱਕ ਵਾਰ ਫੇਰ ਭਾਜਪਾ ਦੀ ਸਰਕਾਰ ਬਣਨਾ ਲਗਭਗ ਤੈਅ ਹੈ। ਪਿਛਲੀ ਵਾਰ ਭਾਜਪਾ ਨੇ 303 ਸੀਟਾਂ ਜਿੱਤ ਕੇ ਬਹੁਮਤ ਹਾਸਲ ਕੀਤਾ ਸੀ, ਜਦਕਿ ਇਸ ਵਾਰ ਪਾਰਟੀ ਨੇ 400 ਤੋਂ ਪਾਰ ਦਾ ਨਾਅਰਾ ਲਗਾਇਆ ਹੈ। ਇੰਡੀਆ ਗੱਠਜੋੜ 'ਚ ਵੀ ਪਾਰਟੀ 'ਚ ਸੀਟਾਂ ਦੀ ਵੰਡ ਨੂੰ ਲੈ ਕੇ ਸਥਿਤੀ ਬਹੁਤ ਸਪਸ਼ਟ ਨਹੀਂ ਹੈ। ਪਾਰਟੀਆਂ ਸੀਟਾਂ ਦੀ ਵੰਡ ਨੂੰ ਲੈ ਕੇ ਆਪਸ ਵਿੱਚ ਭਿੜ ਰਹੀਆਂ ਹਨ, ਜਿਸ ਕਾਰਨ ਗੱਠਜੋੜ 'ਚ ਦਰਾਰ ਵੱਡੀ ਨਜ਼ਰ ਆ ਰਹੀ ਹੈ। ਥਾਣਾ ਧਨੌਲਾ ਵਿੱਚ ਭਾਨਾ ਸਿੱਧੂ ਦੇ ਪਰਿਵਾਰ ਤੇ ਲੱਖਾ ਸਿਧਾਣਾ ਉੱਤੇ ਦਰਜ ਪੁਲਿਸ ਕੇਸ ਨੂੰ ਲੈ ਕੇ ਲੱਖਾ ਸਿਧਾਣਾ ਨੇ ਸਰਕਾਰ ਨੂੰ ਜਵਾਬ ਦਿੱਤਾ ਹੈ। ਲੱਖਾ ਸਿਧਾਣਾ ਨੇ ਭਾਨਾ ਸਿੱਧੂ ਦੇ ਪਿਤਾ, ਭਰਾ, ਦੋ ਭੈਣਾਂ ਅਤੇ ਲੱਖਾ ਸਿਧਾਣਾ ਸਮੇਤ ਕਈ ਲੋਕਾਂ ਖਿਲਾਫ ਮਾਮਲਾ ਦਰਜ ਕਰਨ ਤੇ ਪੁਲਿਸ ਦੀ ਕਾਰਵਾਈ ਦੀ ਨਿੰਦਾ ਕੀਤੀ ਹੈ। ਲੱਖਾ ਸਿਧਾਣਾ ਨੇ ਭਾਨਾ ਸਿੱਧੂ ਦੇ ਪਿੰਡ ਕੋਟਦੂਨਾ ਵਿੱਚ ਭਾਨਾ ਸਿੱਧੂ ਦੇ ਪਰਿਵਾਰ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਐਲਾਨ ਕੀਤਾ ਹੈ। ਭਾਨਾ ਸਿੱਧੂ ਦੀ ਰਿਹਾਈ ਲਈ ਸੰਗਰੂਰ ਵਿੱਚ ਕੀਤੇ ਗਏ ਪ੍ਰਦਰਸ਼ਨ ਦੌਰਾਨ ਬਰਨਾਲਾ ਦੇ ਬਡੰਬਰ ਰੋਡ ਪੰਜਾਲਾ ਤੇ ਭਾਨਾ ਸਿੱਧੂ ਦੇ ਸਮਰਥਕਾਂ ਅਤੇ ਪੁਲਿਸ ਵਿਚਾਲੇ ਝੜਪ ਹੋ ਗਈ ਸੀ। ਇਸ ਸੰਬੰਧੀ ਹੁਣ ਥਾਣਾ ਧਨੌਲਾ ਵਿੱਚ 3 ਫਰਵਰੀ ਨੂੰ FIR number 14 ਦਰਜ ਕੀਤੀ ਗਈ ਸੀ। ਇਸ FIR ਵਿੱਚ ਭਾਨਾ ਸਿੱਧੂ ਦੇ ਭਰਾ, ਉਸਦੀ ਦੋ ਭੈਣਾਂ ਅਤੇ ਉਸਦੇ ਪਿਤਾ ਹੋਰ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦੇ ਬੰਨ੍ਹ ਟੁੱਟਦੇ ਜਾਂਦੇ ਆ।
ਜੇ ਹੁਣ ਵੀ ਨਾ ਪੰਜਾਬ ਜਾਗ ਗਿਆ, ਹੁਣ ਵੀ ਨਾ ਉੱਠਿਆ, ਤਾਂ ਫਿਰ ਇਹ ਵਾਰੀ ਸਾਰਿਆਂ 'ਤੇ ਆਉਣੀ ਹੈ, ਇਹ ਯਾਦ ਰੱਖਿਓ। 307 ਇਰਾਦਾ ਕਤਲ ਦੇ ਨਾਲ 11 ਧਾਰਾਵਾਂ ਹੋਰ ਠੋਕਤੀਆਂ। ਉਸੇ ਦਿਨ ਹੀ ਤਿੰਨ ਨੂੰ ਰਾਤ ਨੂੰ ਪਰਚਾ ਦੇਤਾ। ਇੱਕ ਪਾਸੇ ਆ ਕੇ ਡੀਜੀਪੀ ਅਰਪਿਤ ਸ਼ੁਕਲਾ ਵਰਗੇ, ਏਡੀਜੀਪੀ ਜਸਕਰਨ ਸਿੰਘ ਵਰਗੇ, ਏਡੀਜੀਪੀ ਗੁਰਿੰਦਰ ਢਿੱਲੋਂ ਵਰਗੇ, ਡੀਆਈਜੀ ਭੁੱਲਰ ਵਰਗੇ ਲਿਖਤੀ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ 307 ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ 307 ਚ ਮੜਤਾ। ਹੁਣ ਇਹ ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ। ਇਹਦਾ ਮਤਲਬ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ। ਹੁਣ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇੱਥੇ ਜ਼ਕਰੀਏ ਵਰਗੇ, ਕਿਵੇਂ ਮੱਸੇ ਰੰਗੜਾ ਵਰਗੇ, ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਤੇ ਸਾਡੇ ਸੂਰਮੇ ਛੁਡਾਉਂਦੇ ਵੀ ਰਹੇ ਆ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਹਾਂ, ਉਹਨੇ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਥਾਣਿਆਂ ਦੇ ਵਿੱਚ ਇੱਜ਼ਤਾਂ ਲੁੱਟੀਆਂ, ਨੰਗੀਆਂ ਕੀਤੀਆਂ। ਹੁਣ ਉਸੇ ਰਾਹ ਆ ਗਿਆ। ਹੁਣ ਦੋ ਭੈਣਾਂ, ਇੱਕ ਭੈਣ ਤਾਂ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ, ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਆ, ਹੈੱਡ ਮਾਸਟਰ ਆ, ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ, ਉਹ ਇਕੱਠ 'ਚ ਵੀ ਨਹੀਂ ਗਈ ਕਿਸੇ 'ਚ, ਚੱਕ ਕੇ ਉੱਤੇ ਹੀ ਪਰਚਾ। ਦੂਜੀ ਕੁੜੀ ਘਰੇ ਆ, ਭੈਣ ਉੱਤੇ ਹੀ ਪਰਚਾ, ਬਾਪੂ ਘਰੇ ਉੱਤੇ ਹੀ ਪਰਚਾ, ਭਰਾ ਤੇ ਹੀ ਪਰਚਾ। ਸਾਡੇ ਤੇ ਕਰ ਦਿੰਦਾ, ਪਰ ਇੱਥੋਂ ਤੱਕ ਤੁਸੀਂ ਆ ਜਾਓਗੇ, ਇੱਥੋਂ ਇਸ ਪੱਧਰ ਤੱਕ ਗਿਰ ਜਾਓਗੇ ਯਾਰ, ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ, ਜੋ ਤੂੰ ਸਾਡੇ ਨਾਲ ਕਰ ਰਿਹਾ, ਪੰਜਾਬ ਦੇ ਲੋਕਾਂ ਨਾਲ ਕਰ ਰਿਹਾ। ਪਰ ਇਹ ਦਿਮਾਗ ਦੇ ਵਿੱਚ ਗਲਤਫਹਿਮੀ ਕੱਢ ਦੇ, ਜਾਂ ਦੇ ਸਾਨੂੰ ਮਰਵਾ, ਜਾਂ ਸਾਡੇ ਤੇ ਵੀ NSA ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ। ਜਿਵੇਂ ਮੂਸੇ ਵਾਲਾ ਮਰਵਾਇਆ ਤੁਸੀਂ, ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ, ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ, ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ, ਉਹਦੇ ਜ਼ਿੰਮੇਵਾਰ ਤੁਸੀਂ ਹੈ। ਸਾਡੇ ਨੌਜਵਾਨ NSA ਲਾ ਕੇ ਡਿਬਰੂਗੜ੍ਹ ਸਿੱਟੇ, ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ। ਆ ਚੱਕ ਕੇ ਭਾਨਾ ਸਿੱਟਿਆ, ਜਲੀਲ ਕਰਾਇਆ, ਵੀਡੀਓ ਬਣਾ ਬਣਾ ਦੇਖਦਾ ਰਿਹਾ, ਨੰਗੇ ਕਰ ਕਰਕੇ, ਠੰਡੇ ਪਾਣੀ ਪਾ ਪਾ ਸਿਰਚਾਂ ਦੇ ਬਰਫਾਂ ਦੇ ਲਟਾ ਲਟਾ ਕੇ। ਹੁਣ ਤੂੰ ਸਾਡਾ ਉਦੋਂ ਪਰਿਵਾਰ ਤੇ ਆ ਗਿਆ, ਠੀਕ ਆ। ਫਿਰ ਕੱਲ੍ਹ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜ੍ਹੀਆਂ ਭਾਈ, ਇਸ ਤਾਂ ਕਹਿੰਦੇ ਆ ਜਾ, ਭੇਜ ਆ ਉਹਦੀ ਪੁਲਿਸ, ਲਿਜਾਓ ਚੱਕ ਕੇ ਸਾਰਿਆਂ ਨੂੰ, ਜੋ ਬੇਅੰਤੇ ਬੁੱਚੜ ਦੇ ਸਮੇਂ ਹੁੰਦਾ ਸੀ ਕਰਾਓ ਧੀਆਂ ਭੈਣਾਂ ਨਾਲ ਕੰਮ, ਤੇ ਇਹਦਾ ਜਵਾਬ ਤੇਥੋਂ ਪੰਜਾਬ ਦੇ ਲੋਕ ਲੈ ਲੈਣਗੇ। ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਐਂ ਡੰਡੇ ਦੇ ਜ਼ੋਰ ਤੇ ਦੱਬ ਲੂੰਗਾ, ਇਹ ਲੋਕ ਇੰਨੇ ਦੱਬੇ ਨਹੀਂ ਜਾਣੇ। ਤੂੰ ਬੜਾ ਕੁਝ ਬੋਲਦਾ ਰਿਹਾ ਯਾਰ, ਤੈਨੂੰ ਕਿਸੇ ਨੇ ਕੀ ਕਿਹਾ ਸੀ ਕੈਪਟਨ ਬਾਰੇ, ਸੁਖਬੀਰ ਬਾਰੇ, ਹਰਸਿਮਰਤ ਬਾਰੇ, ਕਿਹਦੇ ਬਾਰੇ ਨਹੀਂ ਤੂੰ ਬੋਲਿਆ? ਸ਼ਰੇਆਮ ਹੀ ਬੋਲਦਾ ਰਿਹਾ, ਸਟੇਜਾਂ ਦੇ ਉੱਤੇ ਕਿੱਕਲੀਆਂ ਸੁਣਾਉਂਦਾ ਰਿਹਾ, ਮੰਦਬੁੱਧੀ ਕਹਿੰਦਾ ਰਿਹਾ ਵੀ ਡਲਾ ਨਾ ਮਾਰਦੇ ਸੁਖਬੀਰ ਮੰਦਬੁੱਧੀ ਹੈ। ਕੈਪਟਨ ਬਾਰੇ ਤੂੰ ਬੋਲਦਾ ਰਿਹਾ, ਇਹ ਪਜਾਮੀ ਦੇਖੋ ਕਿਵੇਂ ਪਾਉਂਦਾ, ਇਹਦੀ ਦਾੜ੍ਹੀ ਦੇਖੋ ਕਿਵੇਂ ਹੈ, ਇਹ ਰੂਸਾਂ ਨੂੰ ਲਈ ਫਿਰਦਾ, ਕੀ ਕੁਛ ਨਹੀਂ ਬੋਲਿਆ ਤੂੰ। ਤੈਨੂੰ ਵਾਲੇ ਲੰਮਾ ਪਾਇਆ।
ਤੈਨੂੰ ਸੁੱਟਿਆ ਜਾ ਕੇ ਜੇਲ੍ਹ ਚ ਅਗਲੇ ਨੇ। ਤੂੰ ਕਹਿੰਦਾ ਲੋਕਾਂ ਨੂੰ ਅਸੀਂ ਬੋਲਣ ਲਾਇਆ, ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਹੇ, ਤੂੰ ਉਹਨਾਂ ਦੀਆਂ ਧੀਆਂ ਭੈਣਾਂ ਤੱਕ ਜਾ ਪਹੁੰਚਿਆ ਯਾਰ, ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ। ਸੋ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਕੋਈ ਗੱਲ ਨਹੀਂ ਬਈ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਤਾਂ ਕਫਨ ਬੰਨ੍ਹ ਕੇ ਤੁਰੇ ਹਾਂ ਤੇ ਪੰਜਾਬ ਲਈ ਤੁਰੇ ਹਾਂ। ਕੋਈ ਗੱਲ ਨਹੀਂ, ਇਹ ਮੁਸ਼ਕਲਾਂ ਆਉਂਦੀਆਂ ਹੁੰਦੀਆਂ, ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ, ਥਾਣੇ, ਜੇਲ੍ਹਾਂ, ਕੁੱਟ ਕੁਟਾਪੇ ਚੱਲਦੇ ਹੁੰਦੇ ਆ। ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ, ਕੋਈ ਤੁਹਾਨੂੰ ਥਾਣੇਦਾਰ ਫੋਨ ਕਰਦਾ, ਕੋਈ ਸੀਏ ਇੰਚਾਰਜ ਫੋਨ ਕਰਦਾ, ਕੋਈ ਡੀਐਸਪੀ ਐਸਪੀ ਫੋਨ ਕਰਦਾ, ਡਰਿਆ ਨਾ ਕਰੋ। ਇਹ ਡਰਾ ਰਹੇ ਆ ਨੌਜਵਾਨਾਂ ਨੂੰ ਅੱਜ ਕੱਲ੍ਹ, ਥਾਣੇ ਆ ਕੇ ਜਾਓ ਜੀ, ਕੀ ਗੱਲ ਬਈ, ਕੋਈ ਮੁਕੱਦਮਾ ਦਰਜ ਹੈ, ਕੋਈ ਵਾਰੰਟ ਜਾਰੀ ਹੋਏ ਨੇ, ਉਹੀ ਬੁਲਾ ਲੈਂਦੇ ਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿੱਜੀ ਦਖਲ ਤੇ ਕੇਂਦਰ ਸਰਕਾਰ ਅਤੇ ਕਿਸਾਨਾਂ ਵਿਚਾਲੇ ਪਹਿਲੇ ਦੌਰ ਦੀ ਗੱਲਬਾਤ ਦੌਰਾਨ ਵੱਖ-ਵੱਖ ਮੁੱਦਿਆਂ ਤੇ ਸਹਿਮਤੀ ਬਣੀ। ਇਸ ਮੀਟਿੰਗ ਵਿੱਚ ਕੇਂਦਰੀ ਮੰਤਰੀ ਸ਼ਾਮਲ ਸਨ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਵੱਖ-ਵੱਖ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਹਾਜ਼ਰ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਗੱਲਬਾਤ ਦੇ ਪਹਿਲੇ ਗੇੜ ਵਿੱਚ ਖੇਤੀ ਕਾਨੂੰਨਾਂ ਵਿਰੁੱਧ ਅੰਦੋਲਨ ਦੌਰਾਨ ਕਿਸਾਨਾਂ ਵਿਰੁੱਧ ਦਰਜ ਕੀਤੇ ਗਏ ਕੇਸਾਂ ਨੂੰ ਵਾਪਸ ਲੈਣ ਬਾਰੇ ਸਹਿਮਤੀ ਬਣੀ ਹੈ। ਉਹਨਾਂ ਕਿਹਾ ਕਿ ਵਿਚਾਰ ਵਟਾਂਦਰਾ ਸੁਖਾਵੇਂ ਮਾਹੌਲ ਵਿੱਚ ਹੋਇਆ ਹੈ। ਮੰਤਰੀਆਂ ਨੇ ਕਿਸਾਨਾਂ ਦੀਆਂ ਮੰਗਾਂ ਦੇ ਹਮਦਰਦੀ ਨਾਲ ਵਿਚਾਰ ਕਰਨ ਦੀ ਗੱਲ ਪ੍ਰਵਾਨ ਕੀਤੀ ਹੈ।
ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ, ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ, ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ। ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ, ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਹੈ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਸੋ ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ, ਇਹ ਸ਼ਾਮਲ ਸੀ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ ਦੇ ਹੋਰ ਸੰਗਠਨ ਜੁੜੇ ਹੋਏ ਨੇ, 100, 150, 200 ਦੇ ਕਰੀਬ। ਸੋ ਉਹ ਗੱਲ ਕਰ ਲੈਣਗੇ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਐਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਸੋ ਬੜੇ ਅੱਛੇ ਮਾਹੌਲ 'ਚ ਗੱਲ ਹੋਈ ਹੈ। ਅੱਜ ਪਹਿਲਾ ਦੌਰ ਸੀ ਤੇ ਗੱਲਬਾਤ ਦਾ ਦੌਰ ਜਾਰੀ ਰਹੂਗਾ। ਔਰ ਮੈਂ ਪੰਜਾਬ ਦਾ ਪੱਖ, ਕਿਉਂਕਿ ਮੁੱਖ ਮੰਤਰੀ ਪੰਜਾਬ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਕਿਸਾਨਾਂ ਦਾ ਪੱਖ ਰੱਖਾਂ। ਮੈਂ ਵਕੀਲ ਬਣ ਕੇ ਉਹਨਾਂ ਦਾ ਮੈਂ ਅੱਜ ਪੱਖ ਰੱਖਿਆ ਔਰ ਏਦਾਂ ਹੀ ਰੱਖਦੇ ਰਵਾਂਗੇ। ਭਵਿੱਖ ਦੇ ਵਿੱਚ ਜੇ ਸਾਨੂੰ ਅਲੱਗ ਤੋਂ ਵੀ ਮੀਟਿੰਗ ਕਰਨੀ ਪਈ ਪੰਜਾਬ ਲੈਵਲ ਤੇ ਸਾਰੀਆਂ ਯੂਨੀਅਨਾਂ ਦੀ, ਉਹ ਵੀ ਕਰ ਲਾਂਗੇ।
ਸਾਹਿਬ, ਐਮਐਸਪੀ ਕਾਨੂੰਨ ਨੂੰ ਲੈ ਕੇ ਵੱਡੀ ਮੰਗ ਸੀ ਕਿ ਐਮਐਸਪੀ ਕਾਨੂੰਨ ਜਿਹੜਾ ਉਹ ਲਾਗੂ
ਦੇਖੋ, ਇਹ ਚਰਚਾ, ਇਹ ਵੱਡੀ ਮੰਗ ਹੈ ਤੇ ਉਸ ਵੇਲੇ ਗਰੰਟੀ ਵੀ ਦਿੱਤੀ ਹੋਈ ਹੈ, ਤੋ ਉਹ ਵੀ ਮੰਗ ਪੱਤਰ ਦੇ ਵਿੱਚ ਸ਼ਾਮਲ ਹੈ। ਸੋ ਇਸ ਕਰਕੇ ਉਹਦੇ ਤੇ, ਕਿਉਂਕਿ ਇੱਥੇ ਪਾਲਿਸੀ ਡਿਸੀਜਨ ਇੱਥੇ ਨਹੀਂ ਹੋ ਸਕਦੇ, ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਜਾ ਕੇ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਜਿਹੜਾ ਇਹ ਤਰੀਕਾ ਹੈ, ਇਹ ਬੈਸਟ ਤਰੀਕਾ ਹੈ ਕਿ ਬਜਾਏ ਇਸ ਦੇ ਕਿ ਅਸੀਂ ਧਰਨੇ ਲਾ ਕੇ ਉਹਨਾਂ ਤੋਂ ਟਾਈਮ ਮੰਗੀਏ, ਅਸੀਂ ਪਹਿਲੇ ਹੀ ਉਹਨਾਂ ਨੂੰ ਬੁਲਾਈਏ, ਧਰਨਾ ਲਾਉਣ ਦੀ ਲੋੜ ਹੀ ਨਾ ਪਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਅੰਨਦਾਤਾ ਜਿਹੜਾ ਹੈ, ਸਟਬਲ ਬਰਨਿੰਗ ਤੇ ਵੀ ਗੱਲ ਹੋਈ ਹੈ ਤੇ ਕਿ ਇਹ ਕਿਹਾ ਜਾ ਰਿਹਾ ਕਿ ਪਰਾਲੀ ਵਾਲਿਆਂ ਤੇ ਪਰਚੇ ਕਰ ਦਿਆ ਕਰੋ ਜਾਂ ਪਰਾਲੀ ਵਾਲਿਆਂ ਦੀ ਐਮਐਸਪੀ ਰੋਕ ਲਓ। ਸੋ ਇਸ ਤਰ੍ਹਾਂ ਦੇ ਜਿਹੜੇ ਬਾਬੂ ਫਰਮਾਨ ਨੇ ਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਿਐਲਿਟੀ ਦਾ, ਐਮਐਸਪੀ ਤਾਂ ਪਹਿਲਾਂ ਦਿੰਨੇ ਆ, ਪਰਾਲੀ 20 ਦਿਨ ਬਾਅਦ ਅੱਗ ਲੱਗਦੀ ਹੈ, ਬਾਅਦ 'ਚ ਕਿਵੇਂ ਤੁਸੀਂ ਉਹਨਾਂ ਤੋਂ ਪੈਸੇ ਲਓਗੇ ਜਾਂ ਕੋਈ ਇਦਾਂ ਦੀ ਸੋਚ ਵੀ ਕਿਸੇ ਨੇ ਕਿਉਂ ਲਿਆ? ਹਾਂ, ਪਰਾਲੀ ਦਾ ਮੁੱਦਾ ਹੈ ਤਾਂ ਫਿਰ ਸਾਨੂੰ ਦਾਲਾਂ ਜਿਹੜੀਆਂ ਨੇ ਮੋਜ਼ੰਬੀਕ ਤੋਂ, ਅੱਜ ਮੈਂ ਮੁੱਦਾ ਰੱਖਿਆ, ਮੋਜ਼ੰਬੀਕ ਤੋਂ, ਕੋਲੰਬੀਆ ਤੋਂ 2 ਬਿਲੀਅਨ ਡਾਲਰ ਦੀਆਂ ਦਾਲਾਂ ਅਸੀਂ
ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਦੇ ਐਮਪੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਨਾ ਸਿਰਫ ਸਰਕਾਰੀ ਖਜ਼ਾਨੇ ਦੀ ਲੁੱਟ ਕੀਤੀ, ਬਲਕਿ 2 ਸਾਲਾਂ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਪੰਜਾਬ ਨੂੰ ਕੰਗਾਲ ਕਰ ਦਿੱਤਾ ਹੈ। ਸੰਸਦ ਵਿੱਚ ਬੋਲਦਿਆਂ ਬਠਿੰਡਾ ਦੇ ਐਮਪੀ ਨੇ ਕਿਹਾ ਕਿ ਪੰਜਾਬ ਸਿਰ ਕਰਜ਼ਾ ਵੱਧ ਕੇ 3.4 ਲੱਖ ਕਰੋੜ ਹੋ ਗਿਆ ਹੈ, ਜੋ ਦੇਸ਼ ਵਿੱਚ ਸਭ ਤੋਂ ਵੱਧ ਹੈ। ਇਸ ਦੇ ਨਾਲ ਹੀ ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਅਤੇ ਆਪ ਸਰਕਾਰ ਉੱਤੇ ਵੱਡੇ ਨਿਸ਼ਾਨੇ ਸਾਧੇ।
ਪੰਜਾਬ ਹਮੇਸ਼ਾ ਮੈਨੂੰ ਲੱਗਦਾ ਬਾਕੀ ਦੇਸ਼ ਤੋਂ ਅੱਗੇ ਰਿਹਾ ਹੈਗਾ, ਜਿਹਦਾ ਨੁਕਸਾਨ ਵੀ ਅਸੀਂ ਭੁਗਤਿਆ ਹੈ। ਜਦ ਹਿੰਦੁਸਤਾਨ ਦੇ ਕਿਸੇ ਕੋਨੇ ਨੇ ਆਮ ਆਦਮੀ ਦਾ ਇੱਕ ਵੀ ਬੰਦਾ ਨਹੀਂ ਜਿਤਾਇਆ ਸੀ 2014 ਵਿੱਚ, ਭਾਵੇਂ ਕੇਜਰੀਵਾਲ ਨੇ ਜਾ ਕੇ ਵਾਰਾਣਸੀ ਤੋਂ ਇਲੈਕਸ਼ਨ ਲੜੀ ਸੀ, ਲੇਕਿਨ ਉਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ। ਉਸ ਟਾਈਮ ਪੰਜਾਬ ਦੇ ਸੂਬੇ ਨੇ ਇਕੱਲੇ ਲੋਕਾਂ ਨੇ ਚਾਰ ਉਹਨਾਂ ਦੇ ਐਮਪੀ ਕਾਮਯਾਬ ਕਰਤੇ।
ਜਦ ਬਾਕੀ ਹਿੰਦੁਸਤਾਨ 'ਚ ਨਾ ਹਿਮਾਚਲ, ਨਾ ਗੁਜਰਾਤ, ਨਾ ਮੱਧ ਪ੍ਰਦੇਸ਼, ਨਾ ਮਹਾਰਾਸ਼ਟਰ, ਪੂਰੇ ਹਿੰਦੁਸਤਾਨ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ ਤੇ ਪੰਜਾਬ ਦੇ 117 ਵਿੱਚੋਂ 92 ਕਾਮਯਾਬ ਕਰਕੇ ਆਮ ਆਦਮੀ ਦੀ ਸਰਕਾਰ ਬਣਾਤੀ। ਹੁਣ ਸਰ, ਮੈਂ ਤਾਂ ਕੱਲਾ ਇੱਕ ਵਾਈਟ ਪੇਪਰ ਦੇਣਾ ਚਾਹੁੰਦੀ, ਕਿਉਂਕਿ ਕਾਂਗਰਸ ਤੇ ਕਰਪਸ਼ਨ ਇੱਕ ਸਿੱਕੇ ਦੇ ਦੋ ਪਹਿਲੂ ਨੇ। ਜਿੱਥੇ ਕਾਂਗਰਸ ਜਾਊਗੀ, ਕਰਪਸ਼ਨ ਤਾਂ ਆਪੇ ਹੀ ਜਾਂਦੀ ਹੈ, ਤਾਂ ਦੇਸ਼ ਦਾ ਇਤਿਹਾਸ ਦੱਸਦਾ ਹੈ। ਲੇਕਿਨ ਅੱਜ ਮੈਂ ਦੇਸ਼ ਨੂੰ ਚੇਤਾਵਨੀ ਦੇਣਾ ਚਾਹੁੰਦੀ ਹਾਂ, ਵਾਰਨਿੰਗ ਦੇਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਕਾਂਗਰਸ ਭ੍ਰਿਸ਼ਟ ਲੱਗਦੀ ਹੈ ਤੇ ਇਹ ਭ੍ਰਿਸ਼ਟਾਚਾਰਾਂ ਦਾ ਜੇ ਪਿਓ ਹੈਗਾ, ਉਹ ਆਮ ਆਦਮੀ ਸਰਕਾਰ ਹੈਗੀ। ਉਹ ਸਾਨੂੰ ਪੰਜਾਬੀਆਂ ਤੋਂ ਪੁੱਛੋ, ਉਹ ਸਾਰੇ ਤੁਹਾਨੂੰ ਪੰਜਾਬ 'ਚ ਜਾ ਕੇ ਦੱਸਣਗੇ। ਇੰਨਾ ਵੱਡਾ ਝੂਠ ਮਾਰਦੇ ਨੇ, ਇੰਨੇ ਲਾਰੇ ਲਾਉਂਦੇ ਨੇ, ਇੰਨੀ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ, ਲੇਕਿਨ ਸੂਬੇ ਨੂੰ ਵੇਚ ਕੇ ਕੰਗਾਲ ਕਰਦੇ ਨੇ। 8 ਸਾਲ ਪਹਿਲੇ, 7 ਸਾਲ ਪਹਿਲੇ ਪੰਜਾਬ 'ਚ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ। ਇਸ ਸਰਕਾਰ ਦੇ ਵੇਲੇ ਜਿੱਥੇ 11-11 ਘੰਟੇ ਬਿਜਲੀ ਦੇ ਕੱਟ ਲੱਗਦੇ ਸੀਗੇ, ਲੋਕਾਂ ਨੂੰ ਔਖਿਆਈ ਸੀਗੀ, ਨੌਕਰੀਆਂ ਨਹੀਂ ਸੀਗੀਆਂ, ਕੋਈ ਸਕੂਲ, ਹਸਪਤਾਲ, ਕਾਲਜ ਕੁਝ ਨਹੀਂ ਬਣ ਰਿਹਾ ਸੀਗਾ, ਇਹ ਕਾਂਗਰਸ ਦਾ ਰਾਜ ਸੀਗਾ। ਉਹ ਸਰਕਾਰ ਜਦ 2007 'ਚ ਸ਼੍ਰੋਮਣੀ ਅਕਾਲੀ ਦਲ ਦੀ ਆਈ, ਤਾਂ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਸਰ ਕਿ ਸੌਰੀ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਸਰ ਕਿ ਇਹ 2007 ਤੋਂ 17 ਚ 10 ਸਾਲਾਂ ਵਿੱਚ ਸਾਡੀ ਸਰਕਾਰ ਨੇ ਪੰਜਾਬ ਨੂੰ ਬਿਜਲੀ ਡੈਫਿਸਿਟ ਤੋਂ ਬਿਜਲੀ ਸਰਪਲਸ ਕਰਤਾ। ਤਿੰਨ ਨਵੇਂ ਥਰਮਲ ਪਲਾਂਟ, ਬਿਜਲੀ ਦੇ ਕੱਟ ਹੀ ਨਹੀਂ ਲੱਗਦੇ ਸੀਗੇ। ਇਹੋ ਜਿਹਾ 1500 ਕਿਲੋਮੀਟਰ ਸੜਕਾਂ ਦਾ ਜਾਲ ਬਣਾਤਾ, 4 ਤੇ 6 ਲੇਨ ਹਾਈਵੇ, ਪੂਰਾ ਪੰਜਾਬ ਇੱਕ ਵਿਕਸਿਤ ਵਿਦੇਸ਼ ਦੀ ਤਰ੍ਹਾਂ ਇੱਕ ਸੂਬਾ ਲੱਗਦਾ ਹੈਗਾ। ਸਰ, 13 ਯੂਨੀਵਰਸਿਟੀਜ਼ ਕੀ, ਕਾਲਜ ਕੀ, ਉਥੇ ISB ਕੀ, ਏਮਸ ਕੀ, ਹਰ ਤਰ੍ਹਾਂ। ਜਦ ਤੁਸੀਂ ਅੱਜ ਜੇ ਪੰਜਾਬ ਨੂੰ ਜਾ ਕੇ ਦੇਖੋ ਕਿ ਜਿਹੜਾ ਕੁਝ ਉੱਥੇ ਕੰਮ ਹੋਇਆ, ਐਗਰੀਕਲਚਰ ਇਨਫਰਾਸਟ੍ਰਕਚਰ, 28 ਸਟੇਡੀਅਮ, ਸਾਂਝ ਕੇਂਦਰ, ਸੁਵਿਧਾ ਕੇਂਦਰ, 1950 ਇੰਡਸਟਰੀ ਆਈ। ਉਹ ਛੋਟੀ ਮੋਟੀ ਇੰਡਸਟਰੀ ਨਹੀਂ, ਇਨਫੋਸਿਸ, ITC, ਇਹੋ ਜਿਹੀ ਵੱਡੀ ਵੱਡੀ ਇੰਡਸਟਰੀਜ਼ ਪੰਜਾਬ 'ਚ ਆਏ। 1000 ਨਵੇਂ ਫਲਾਈਓਵਰਸ, ਪੀਣ ਦਾ ਪਾਣੀ। ਇਹ ਖਜ਼ਾਨਾ ਜਦ ਇੱਕ ਇਮਾਨਦਾਰ ਸਰਕਾਰ ਦੇ ਕੋਲ ਸੀਗਾ, ਲੋਕਾਂ ਨੂੰ ਵਿਕਾਸ ਵੀ ਦਿਖ ਰਿਹਾ ਸੀ। ਤੇ ਭਾਵੇਂ ਆਟੇ ਦਾਲ ਦੇ ਕਾਰਡ, ਅੱਜ 80 ਕਰੋੜ ਲੋਕਾਂ ਨੂੰ ਰਾਸ਼ਨ ਮਿਲਦਾ ਹੈ। ਸਭ ਤੋਂ ਪਹਿਲੇ 2012 ਚ ਪੰਜਾਬ ਨੇ ਇਹ ਸਕੀਮ ਲਾਗੂ ਕੀਤੀ ਤੇ 34 ਲੱਖ ਕਾਰਡ ਉੱਥੇ ਦੇ ਗਰੀਬਾਂ ਨੂੰ ਦਿੱਤੇ ਗਏ। ਪੈਨਸ਼ਨ, ਸ਼ਗਨ, ਮੋਟਰ ਦੇ ਕਨੈਕਸ਼ਨ, 2.5 ਲੱਖ ਨੌਕਰੀਆਂ। ਲੇਕਿਨ ਸਰ, 17 ਚ ਜਦ ਲੋਕੀ ਭ੍ਰਿਸ਼ਟ ਕਾਂਗਰਸ ਦੀ ਸਰਕਾਰ ਲੈ ਕੇ ਆਏ, 5 ਸਾਲਾਂ 'ਚ ਭ੍ਰਿਸ਼ਟ ਕਾਂਗਰਸ ਸਰਕਾਰ ਨੇ 1 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸੂਬੇ ਦੇ ਉੱਤੇ ਚੜਾਤਾ, ਲੇਕਿਨ ਦੁਆਨੀ ਦਾ ਕੰਮ ਵਿਕਾਸ ਦਾ ਪੰਜਾਬ 'ਚ ਨਹੀਂ ਹੋਇਆ। ਨਾ ਕੋਈ ਹਸਪਤਾਲ, ਨਾ ਕੋਈ ਸਕੂਲ, ਇੱਕ ਇੱਟ ਵਿਕਾਸ ਦੀ ਨਹੀਂ ਲੱਗੀ, ਇੱਕ ਨਵਾਂ ਥਰਮਲ ਪਲਾਂਟ, ਇੱਕ ਨਵਾਂ ਫਲਾਈਓਵਰ, ਇੱਕ ਨਵੀਂ ਸੜਕ ਤਾਈਂ ਨਹੀਂ ਬਣੀ। ਬਲਕਿ ਆ ਕਹਿ ਸਕਦੀ ਹਾਂ, ਇੰਨੀ ਜ਼ਬਰਦਸਤ ਲੁੱਟ ਹੋਈ ਸਰ। ਅੱਜ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਉਹਦੇ ਉੱਤੇ ਬੱਸਾਂ ਦਾ ਘੁਟਾਲਾ। ਜਿਹੜਾ ਇਹਨਾਂ ਦਾ ਮੰਤਰੀ ਸੀਗਾ, ਰਾਸ਼ਨ ਵੰਡਦਾ ਸੀ, ਉਹਦੇ ਉੱਤੇ ਰਾਸ਼ਨ ਦਾ ਘੁਟਾਲਾ ਤੇ ਜੇਲ੍ਹ 'ਚ ਨੇ, ਅੱਧੇ ਦੇ ਉੱਤੇ ਕੇਸੇਸ ਹੈਗੇ। ਕਿਸੇ ਦੇ ਕੋਲ ਸਰਕਾਰੀ ਜ਼ਮੀਨ ਵੇਚਣ ਦਾ ਘੁਟਾਲਾ, ਕਿਸੇ ਦੇ ਉੱਤੇ ਅੱਜ ਕੋਵਿਡ 'ਚ ਜਿਹੜੀ ਦਵਾਈਆਂ ਆਈਆਂ ਸੀ, ਪੀਪੀਈ ਕਿਟ, ਉਹ ਵੀ ਘਪਲਾ ਕਰਕੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਵੀ ਤੱਕ ਕਾਂਗਰਸ ਖਾ ਗਈ। 1 ਲੱਖ ਕਰੋੜ, ਇੱਕ ਚੀਜ਼ ਲੋਕਾਂ ਨੂੰ ਨਹੀਂ ਮਿਲੀ, ਇੱਕ ਵਿਕਾਸ ਦਾ ਕੰਮ ਹੀ ਲੁੱਟ ਕੇ ਸਾਰੀ ਕਾਂਗਰਸ ਖਾ ਗਈ। ਇਸ ਤੋਂ ਵੱਡਾ ਭ੍ਰਿਸ਼ਟਾਚਾਰ ਪੰਜਾਬ ਨੇ ਕਦੇ ਦੇਖਿਆ ਨਹੀਂ ਕਿ ਇੰਨਾ ਵੱਡਾ ਬੋਝ ਵੀ ਪਾਤਾ, ਇੰਨਾ ਵੱਡਾ 1 ਲੱਖ ਦਾ ਕਰਜ਼ਾ ਵੀ ਚੜਾਤਾ, ਸਹੂਲਤਾਂ ਵੀ ਬੰਦ ਕਰਤੀ, ਵਿਕਾਸ ਵੀ ਠੱਪ ਕਰਤਾ ਤੇ ਲੁੱਟ ਕੇ ਲਾ ਗਏ। ਇੱਕ ਪਾਸੇ ਨਸ਼ੇ ਵਿਕ ਰਹੇ ਸੀਗੇ, ਇੱਕ ਪਾਸੇ ਇਲੀਗਲ ਮਾਈਨਿੰਗ ਚੱਲ ਰਹੀ ਸੀ, ਦੂਜੇ ਪਾਸੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ ਸੀ। ਸਭ ਫੇਰ ਆ ਗਈ ਇਹਨਾਂ ਦੀ ਭਾਈਵਾਲ ਪਾਰਟੀ, ਆਮ ਆਦਮੀ ਪਾਰਟੀ। ਤੋਬਾ ਤੋਬਾ, ਕੰਨਾਂ ਨੂੰ ਹੱਥ ਲਾਓ। ਜਿਹੜੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਸਰਕਾਰ ਨੇ ਜਿਹੜਾ ਹਸ਼ਰ ਪੰਜਾਬ ਦਾ ਕੀਤਾ ਹੈ, sir, today you will be shocked to know Punjab has a debt of 3.4 lakh crore rupees, the highest in the country. ਪੂਰੇ ਦੇਸ਼ 'ਚ ਸਭ ਤੋਂ ਵੱਧ ਕਰਜ਼ਾਈ ਜੇ ਕੋਈ ਸੂਬਾ ਹੈਗਾ, ਉਹ ਪੰਜਾਬ ਹੈਗਾ। 48% of our GDP against the allowed 32.5%. We have got 48% of we've got a debt of 48% against our GDP, all thanks to this Aam Aadmi Party. If Congress took 1 lakh crores in 5 years, put a debt, this Aam Aadmi Party has put 70,000 crore rupees of debt in Punjab in 2 years, sir. It is shameful ਕਿ ਜਿਸ ਤਰੀਕੇ ਦੇ ਨਾਲ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਹਰ ਪੱਖੋਂ ਲੁੱਟਿਆ ਹੈਗਾ, 70,000 ਕਰੋੜ ਦਾ ਕਰਜ਼ਾ ਚੜਾਤਾ ਤੇ ਪੰਜਾਬ 'ਚ ਦੇਖਣ ਵਾਸਤੇ ਵਿਕਾਸ ਦੀ ਕਿਹੜੀ ਚੀਜ਼? ਜਿਹੜੇ ਕਹਿੰਦੇ ਸੀ 1-1000 ਰੁਪਇਆ ਮਹਿਲਾ ਨੂੰ ਦੇਣਗੇ, 1000 rupees to every woman, this Kejriwal promised. He came to Punjab. So it's been 2 years. 24,000 should have reached the women in their accounts. They've taken such a big loan. Not a single rupee has been, ਇੱਕ ਰੁਪਿਆ, ਇੱਕ ਦਵਾਨੀ ਕਿਸੇ ਮਹਿਲਾ ਨੂੰ ਨਹੀਂ ਗਈ। ਨਾ ਕੋਈ ਜਿਹੜੇ ਕਹਿੰਦੇ ਸੀ 2500 ਦੀ ਸ਼ਗਨ, ਨਾ 2500 ਦੀ ਪੈਨਸ਼ਨ, ਸ਼ਗਨ ਦੀ ਸਕੀਮ ਅਸੀਂ ਦਿੰਦੇ ਸੀ, ਉਹ ਬੰਦ ਕਰਤੇ। ਆਟੇ ਦਾਲ ਦੇ ਕਾਰਡ, 10 ਲੱਖ ਤੋਂ ਵੱਧ ਆਟੇ ਦਾਲ ਦੇ ਕਾਰਡ ਗਰੀਬਾਂ ਦੇ ਕੱਟਤੇ। ਤੇ ਵਿਕਾਸ ਤਾਂ ਇਹਨਾਂ ਨੇ ਕੀ ਕਰਨਾ ਸੀ ਸਰ? ਇਹ 70,000 ਕਰੋੜ ਦੇ ਰੁਪਏ ਦੇ ਨਾਲ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਦੇਸ਼ ਭਰ 'ਚ ਜਿੰਨੇ ਟੀਵੀ ਚੈਨਲ ਨੇ, ਜਿੰਨੀ ਅਖਬਾਰਾਂ ਹੈਗੀਆਂ, ਫੁੱਲ ਪੇਜ ਉੱਥੇ ad. Sir, 2 minutes, sir, very important. ਪੂਰੇ ਐਡ ਕੇਜਰੀਵਾਲ ਨੂੰ ਚਮਕਾਉਣ ਵਾਸਤੇ, ਜਹਾਜ਼ ਲੈ ਕੇ ਕੇਜਰੀਵਾਲ ਨੂੰ ਘੁਮਾਉਣ ਵਾਸਤੇ। ਸਰ, ਇਲੀਗਲ ਮਾਈਨਿੰਗ ਇਤਨੀ ਹੋ ਰਹੀ ਹੈ ਕਿ the military has had to go and complain to the courts कि border में सारे जो bridges हैं, वो bridge collapse करने लगे हैं। This is the state of affairs.
Thank you.
Why does Environment Ministry not do? Rampant illegal mining at the cost of the exchequer.
Madam,
Sir, the liquor scam, sir, 2 minutes.
At the liquor scam, sir, I want to know, sir, of Punjab, the same policy of Delhi Kejriwal has implemented in Punjab. Same identical policy, identical people, identical thing happening in Punjab in the liquor scam. Here in Delhi, the people have been caught and sent to jail. But the same thing is happening in Punjab till date, and nobody is touching them. I was given an assurance in the parliament that they would be investigated. They have not been touched till date. So I appeal to the government that please stop our loot also. ਔਰ ਮੈਂ ਸਰਕਾਰ ਨੂੰ ਆ ਵੀ ਕਹਿੰਦੀ ਆ, ਜੇ ਕੇਜਰੀਵਾਲ ਨੂੰ ਫੜਨਾ ਤਾਂ ਫੜ ਲਓ, ਸਾਡੇ ਪੰਜਾਬ ਦੇ ਪੈਸੇ ਬਚ ਜਾਣਗੇ।
ठीक। Okay, thank you, thank you, thank you.
so sir, ਅਖੀਰ 'ਚ ਮੈਂ ਆਹੀ ਕਹਿਣਾ ਚਾਹੁੰਦੀ ਆ ਕਿ ਭਾਵੇਂ ਕਾਂਗਰਸ ਹੋਏ, ਇਹ ਤਾਂ ਚੋਰ ਹੈਗੇ, ਇਹਦਾ ਇਤਿਹਾਸਿਕ ਚੋਰ ਨੇ, ਲੇਕਿਨ ਇਸ ਤੋਂ ਵੱਡੇ ਜਿਹੜੇ ਠੱਗ ਪੰਜਾਬ 'ਚ ਆ ਗਏ ਨੇ, ਜਿਹੜੇ ਪੰਜਾਬ ਨੂੰ ਲੁੱਟਣ 'ਚ ਲੱਗੇ ਹੋਏ ਨੇ, ਸਾਡੀ ਨੌਕਰੀਆਂ ਨੇ ਉਹ ਵੀ Punjab ਦੇ ਬਾਹਰ ਦੇ ਬੰਦਿਆਂ ਨੂੰ ਜਾ ਰਹੀਆਂ ਨੇ।
ਨਾ मैं ये रहेगा ना, this will not go on record.
ਆ ਭਾਵੇਂ ਸਾਡੀ welfare schemes ਉਹਨੂੰ ਬੰਦ ਕੀਤਾ ਜਾ ਰਿਹਾ ਹੈਗਾ, ਭਾਵੇਂ ਸ਼ਰਾਬ ਹੋਏ, ਭਾਵੇਂ ਨਸ਼ੇ ਹੋਣ।
I'll call, Madam, I'll call the next speaker. If you want to conclude, Asaduddin Owaisi ji.
sir, ਨਸ਼ਿਆਂ ਦਾ ਇੰਨਾ ਬੁਰਾ ਹਾਲ ਹੈਗਾ ਕਿ ਹਾਈ ਕੋਰਟ ਨੇ ਕਿਹਾ ਹੈਗਾ ਕਿ ਲੱਗਦਾ ਹੈ ਕਿ ਸਰਕਾਰ ਨਸ਼ੇ ਵਿਕਾ ਰਹੀ ਹੈ।
I'm calling the next speaker, please.
ਤਾਂ ਸਰ, ਗੈਂਗਸਟਰਸ ਦਾ ਇਹੋ ਜਿਹਾ ਰਾਜ ਹੈ ਕਿ ਫਿਰੋਜ਼ਪੁਰ ਜੇਲ੍ਹ ਤੋਂ 45,000 calls were made by the gangsters asking for extortion.
ठीक। I'll be forced to call.
ये हाल हो गया हिंदुस्तान, ये हाल हो गया पंजाब में, जहां Congress ने और उनकी भाईवाल, the alliance party, Aam Aadmi Party has looted Punjab, has ruined Punjab and has demolished Punjab.
Thank you. Thank you. Thank you, madam. Thank
So I would say ये चाहे भ्रष्ट कांग्रेस होए या महाभ्रष्ट आम आदमी पार्टी होए, देश की जनता इनसे बच के रहे, यही मैं निवेदन करती हूँ।
you. Thank you. Thank you. Thank you. Thank you. Thank you.